ਸੱਜਣੋ, ਝੂਠ ਨੂੰ ਥਾਂ ਕੋਈ ਨਹੀਂ ਗੁਰਮਤਿ ਸਾਧ ਸੰਗਤ 'ਚ। ਪਿਆਰਾ ਬੜਾ ਹੈ, ਪਿਆਰਾ ਬੜਾ ਸਾਧ ਸੰਗਤ 'ਚ। ਇੱਕ ਦੋ ਤੁਹਾਨੂੰ ਪ੍ਰਮਾਣ ਦੇਣਾ ਝੂਠ ਤੇ ਸਾਧ ਸੰਗਤ 'ਚ, ਪ੍ਰਮਾਣ ਦੇਣਾ ਗੁਰੂ ਦੇ ਪਿਆਰਿਓ। ਜਦੋਂ ਭਗਵਾਨ ਨੇ ਸ੍ਰਿਸ਼ਟੀ ਦੀ ਸਾਜਨਾ ਸਾਜੀ ਨਾ, ਤੇ ਧਰਤੀ ਬਣਾ ਦਿੱਤੀ, ਤੇ ਦੇਵਤਿਆਂ ਨੂੰ ਆਖਿਆ, ਦੇਵਤਿਓ, ਧਰਤੀ ਨੂੰ ਮਾਪ ਦਿਓ, ਧਰਤੀ ਦਾ ਕਿੰਨਾ ਲੰਬਾ ਚੌੜਾ ਆਕਾਰ ਹੈ ਸਾਧ ਸੰਗਤ 'ਚ। ਸੱਤ ਬਚਨ। ਦੇਵਤੇ ਸੱਤ ਬਚਨ ਆਖ ਕੇ ਧਰਤੀ ਨੂੰ ਮਾਪਣ ਲੱਗ ਪਏ। ਨਾਲੇ ਧਰਤੀ ਨੂੰ ਮਾਪੀ ਜਾਂਦੇ ਨੇ ਤੇ ਨਾਲੇ ਧਰਤੀ ਵੇਖੀ ਜਾਂਦੇ ਨੇ। 50 ਕਰੋੜ ਯੋਜਨ ਧਰਤੀ ਦਾ ਆਕਾਰ ਹੋਇਆ ਸਾਧ ਸੰਗਤ 'ਚ। 50 ਕਰੋੜ ਯੋਜਨ ਗੁਰੂ ਦੇ ਪਿਆਰੇ। 1 ਕਰੋੜ ਯੋਜਨ ਨਾ ਧਰਤੀ ਬੜੀ ਚੰਗੀ ਸੀ, ਉਹ ਚੰਗੀ ਲੱਗੀ, ਪਿਆਰੀ ਲੱਗੀ ਸਾਧ ਸੰਗਤ 'ਚ। ਇਸ਼ਾਰਾ ਮੈਂ ਤੁਹਾਡੇ 'ਚ ਸਮੇਂ ਸਮੇਂ ਦੇ ਅਨੁਸਾਰ ਕਰੀ ਜਾਣਾ, ਔਰ ਸ਼ਾਇਦ ਆਪ ਕਿਤੇ ਧਿਆਨ ਦਿੰਦੇ ਹੋ, ਨਹੀਂ ਦਿੰਦੇ, ਆਪ ਦੀ ਇੱਛਾ ਹੈ। ਭਈ ਮਨੁੱਖ ਬਹੁਤ ਕੁਝ ਸੁਣਦਾ ਹੈ, ਬਹੁਤ ਕੁਝ ਪੜ੍ਹਦਾ ਹੈ, ਬਹੁਤ ਕੁਝ ਕਹਿੰਦਾ ਹੈ ਸਾਧ ਸੰਗਤ 'ਚ, ਪਰ ਉੱਤੇ ਪੂਰਾ ਉਤਰਨਾ ਪਰਮੇਸ਼ਰ ਸਤਿਗੁਰ ਦੀ ਬਖਸ਼ਿਸ਼ ਤਾਂ ਹੀ ਗੱਲ ਬਣਦੀ ਹੈ ਸਾਧ ਸੰਗਤ 'ਚ। 1 ਕਰੋੜ ਯੋਜਨ ਧਰਤੀ ਬੜੀ ਚੰਗੀ ਲੱਗੀ, ਬੜੀ ਪਿਆਰੀ ਲੱਗੀ। ਧਰਤੀ ਦਾ ਮਾਪ ਕਰਕੇ ਨਾ ਭਗਵਾਨ ਕੋਲ ਚਲੇ ਗਏ ਸਾਧ ਸੰਗਤ 'ਚ। ਭਗਵਾਨ ਕਹਿੰਦੇ, ਧਰਤੀ ਮਾਪ ਦਿੱਤੀ ਹੈ? ਕਹਿੰਦੇ, ਹਾਂਜੀ, ਮਾਪ ਦਿੱਤੀ ਹੈ। ਅਖੇ 49 ਕਰੋੜ ਯੋਜਨ ਹੋਈ ਹੈ ਸਾਧ ਸੰਗਤ 'ਚ। 49 ਕਰੋੜ ਯੋਜਨ ਹੋਈ ਹੈ, ਕਿਉਂਕਿ ਸ੍ਰੀ ਭਗਵਾਨ ਕ੍ਰਿਸ਼ਨ ਜੀ ਭਾਗਵਤ ਗੀਤਾ ਦੇ ਵਿੱਚ, ਗੁਰੂ ਨਾਨਕ ਸੱਚੇ ਪਾਤਸ਼ਾਹ ਜਨਮ ਸਾਖੀ ਦੇ ਵਿੱਚ ਇਹ ਕਹਿੰਦੇ ਨੇ, ਜਿਹੜੇ ਇਸ ਮਾਤ ਲੋਕ ਦੇ ਜੀਅ ਨੇ ਨਾ, ਇਹ ਚੰਗਾ ਕਰਮ, ਧਰਮ, ਪੁੰਨ ਕਰਕੇ ਨਾ ਇਹ ਸਵਰਗ ਦੇ ਵਾਸੀ ਬਣ ਜਾਂਦੇ ਨੇ। ਜਿਹੜੇ ਸਵਰਗ ਦੇ ਵਾਸੀ ਨੇ, ਉਹ ਮਾਤ ਲੋਕ ਤੇ ਆ ਜਾਂਦੇ ਨੇ ਬੁਰਾ ਕਰਮ ਕਰਕੇ ਸਾਧ ਸੰਗਤ 'ਚ। ਉਹ ਵੀ ਕਰਦੇ ਨੇ ਗੁਰੂ ਦੇ ਪਿਆਰੇ। ਤੁਹਾਡੇ ਕੋਲ ਮਿਸਾਲ ਮੈਂ ਦੇਣਾ ਪਿਆ। ਭਗਵਾਨ ਅੰਤਰ ਧਿਆਨ ਹੋ ਗਏ, ਕਹਿੰਦੇ ਨੇ, ਦੇਵਤਿਓ, ਧਰਤੀ ਤੇ 50 ਕਰੋੜ ਯੋਜਨ ਹੈ। ਕਹਿੰਦੇ, ਭਗਵਾਨ, 1 ਕਰੋੜ ਯੋਜਨ ਧਰਤੀ ਬੜੀ ਪਿਆਰੀ ਲੱਗੀ ਸੀ, ਉਸ ਆਪਣੇ ਵਾਸਤੇ ਰੱਖ ਲਈ ਏ। ਭਗਵਾਨ ਕਹਿੰਦੇ, ਅੱਛਾ, ਚੰਗਾ, ਫਿਰ ਇਸ ਤਰ੍ਹਾਂ ਉਹ ਜੀ ਧਰਤੀ ਹੈ ਨਾ, ਉਹ ਪੱਥਰ ਦੀ, ਪਹਾੜ ਦੀ ਤੇ ਭਾਵ ਕਿਸੇ ਵੀ ਕੰਮ ਦੀ ਨਾ ਰਵੇਗੀ ਸਾਧ ਸੰਗਤ 'ਚ। ਆਹ ਜਿਹੜੇ ਪੱਥਰ ਪਹਾੜ ਜੋ ਉਦੋਂ ਬਣੇ ਜੇ ਸਾਧ ਸੰਗਤ 'ਚ, ਤੇ ਪਹਾੜ ਬਣੇ ਨੇ ਨਾ, ਪੱਥਰ ਬਣੇ ਨੇ, ਉਦੋਂ ਬਣੇ ਨੇ ਗੁਰੂ ਦੇ ਪਿਆਰਿਓ। ਆਹ ਬੰਜਰ ਧਰਤੀ ਉਦੋਂ ਬਣੀ ਸਾਧ ਸੰਗਤ 'ਚ। ਤੇ ਨਾਲ ਦੀ ਨਾਲ ਭਗਵਾਨ ਨੇ ਇਹ ਗੱਲ ਆਖੀ ਤੇ ਨਾਲ ਦੀ ਗੱਲ ਇਹ ਆਖ ਦਿੱਤੀ ਭਈ ਜਿਹੜੇ ਭਗਵਾਨ ਦੇ ਨਾਮ ਤੋਂ ਬੇਮੁਖ ਹੋਣਗੇ ਨਾ, ਉਹਨਾਂ ਦਾ ਉੱਥੇ ਜਾ ਕੇ ਉਹਨਾਂ ਦਾ ਜਨਮ ਹੋਇਆ ਕਰੇਗਾ ਸਾਧ ਸੰਗਤ 'ਚ। ਭੁੱਖ, ਤ੍ਰੇਹ, ਗਰਮੀ, ਸਰਦੀ ਨਾਲ ਮਰਿਆ ਕਰਨਗੇ ਫਿਰ ਗੁਰੂ ਦੇ ਪਿਆਰੇ। ਝੂਠ ਝੂਠ ਲਾਇਆ ਸਾਧ ਸੰਗਤ 'ਚ, ਸੱਚ ਜੀ ਗੁਰੂ ਦੇ ਪਿਆਰੇ। ਹੁਣ ਤੱਕ ਤੁਹਾਡੇ ਕੋਲ ਪਹਾੜ ਪੱਥਰ ਬਣੇ ਨੇ ਸਾਧ ਸੰਗਤ ਜੀ, ਬੰਜਰ ਧਰਤੀ ਬਣੀ ਹੈ ਗੁਰੂ ਦੇ ਪਿਆਰੇ, ਹੁਣ ਤੱਕ ਚੱਲਦਾ ਪਿਆ, ਇਹ ਨਾ ਝੂਠ ਬੋਲਣਾ ਸਾਧ ਸੰਗਤ ਜੀ।